ਆਉਣ ਵਾਲੀ ਕੱਲ੍ਹ ਦੇ ਫਿਕਰ ਤੇ ਲੰਘ ਗਏ ਸਮੇਂ ਦੇ ਪਛਤਾਵੇ ਨੇ ਬੰਦੇ ਨੂੰ ਮਿੱਟੀ ਕਰਕੇ ਰੱਖਤਾ ਏ। ਕੋਈ ਸੋਚਦਾ ਹੀ ਨਹੀਂ ਹੁਣ ਜਿਹੜਾ ਸਮਾਂ ਉਹੀ ਸਾਡੇ ਕੋਲ ਆ ਤੇ ਉਹੀ ਸਾਡੇ ਹੱਥ ਆ। ਕੋਈ ਬੰਦਾ ਹੁਣ ਦੇ ਸਮੇਂ ਨੂੰ ਸਾਂਭਦਾ ਨਹੀਂ ਤੇ ਜਦੋਂ ਉਹ ਸਮਾਂ ਲੰਘ ਜਾਂਦਾ ਏ ਤੇ ਫਿਰ ਉਹ ਰੋਂਦਾ ਏ, ਕੁਰਲਾਉਂਦਾ ਏ ਕਿ ਮੈਂ ਉਹ ਸਮਾਂ ਕਿਉਂ ਨਹੀਂ ਸਾਂਭਿਆ। ਜਦੋਂ ਮੌਤ ਉਹਦੇ ਸਿਰਹਾਣੇ ਆ ਕੇ ਖੜ੍ਹ ਜਾਂਦੀ ਹੈ, ਫਿਰ ਬੰਦਾ ਸੋਚਦਾ ਏ ਕਿ ਕਿਤੇ ਇੱਕ ਦਿਨ ਹੋਰ ਮਿਲ ਜਾਵੇ, ਕਿਤੇ ਮੈਂ ਖੁੱਲ੍ਹ ਕੇ ਜੀ ਸਕਾਂ, ਮੈਂ ਉਹ ਸਭ ਕਰ ਸਕਾਂ ਜੋ ਉਸ ਸਮੇਂ ਕਰਨ ਤੋਂ ਡਰਦਾ ਸੀ। ਫਿਰ ਉਹ ਚੀਕਾਂ ਮਾਰੂ, ਰੋਊ ਕਿ ਕਿਤੇ ਮੈਨੂੰ ਇੱਕ ਦਿਨ ਹੋਰ ਮਿਲ ਜਾਵੇ, ਕਿਤੇ ਮੈਂ ਉੱਗਦਾ ਸੂਰਜ ਇੱਕ ਵਾਰ ਹੋਰ ਵੇਖ ਸਕਾਂ, ਮੈਂ ਆਪਣੇ ਆਪ ਨੂੰ ਪਛਾਣ ਸਕਾਂ ਕਿ ਮੈਂ ਕੀ ਕਰਨ ਆਇਆ ਸੀ ਇਸ ਦੁਨੀਆ ਦੇ ਉੱਤੇ। ਫਿਰ ਉਹਨੂੰ ਸਮਝ ਆਊ ਕਿ ਮੈਂ ਇੰਨਾ ਕੀਮਤੀ ਮਨੁੱਖਾ ਜੀਵਨ ਐਂ ਗਵਾ ਦਿੱਤਾ। ਕਿਤੇ ਮੈਂ ਉਹ ਸਮਾਂ ਸਾਂਭਦਾ, ਨਾ ਸੁਣਦਾ ਇਸ ਦੁਨੀਆ ਦੀ, ਨਾ ਕਿਸੇ ਨੂੰ ਖੁਸ਼ ਕਰਨ ਪਿੱਛੇ ਭੱਜਦਾ। ਲੰਘ ਗਿਆ ਸਮਾਂ ਹੁਣ ਸਾਡੇ ਹੱਥ ਨਹੀਂ ਆਉਣਾ ਤੇ ਆਉਣ ਵਾਲਾ ਜਿਹੜਾ ਸਮਾਂ ਉਹ ਆਪਣੇ ਹੱਥ ਵਿੱਚ ਨਹੀਂ ਹੈ। ਜੇ ਹੁਣ ਕੁਝ ਆਪਣੇ ਹੱਥ ਵਿੱਚ ਹੈ ਤਾਂ ਉਹ ਜਿਹੜਾ ਹੁਣ ਸਮਾਂ ਚੱਲ ਰਿਹਾ ਹੈ। ਚੱਲ ਬੰਦਿਆ, ਉੱਠ ਖੜ੍ਹਾ ਹੋ, ਨਾ ਡਰ ਇਸ ਦੁਨੀਆ ਤੋਂ। ਨਾ ਤੂੰ ਇੱਥੇ ਕਿਸੇ ਨੂੰ ਖੁਸ਼ ਕਰਨਾ ਹੈ ਤੇ ਨਾ ਹੀ ਕਿਸੇ ਨੂੰ ਦੁਖੀ ਕਰਨਾ ਹੈ। ਤੂੰ ਉੱਠਣਾ ਏ ਤੇ ਤੂੰ ਤੁਰਨਾ ਏ, ਤੇ ਤੂੰ ਤੁਰਨਾ ਏ ਆਪਣੀ ਸੋਚ ਅਨੁਸਾਰ। ਤੂੰ ਇੱਕ ਵਾਰ ਇਕੱਲਾ ਤੁਰਨ ਦਾ ਹੌਸਲਾ ਤਾਂ ਰੱਖ, ਦੇਖ ਕਿਵੇਂ ਦੁਨੀਆ ਤੇਰੇ ਪਿੱਛੇ ਪਿੱਛੇ ਭੱਜਦੀ ਹੈ। ਤੂੰ ਦੇਖ ਫਿਰ ਜੀਣ ਦਾ ਕਿੰਨਾ ਆਨੰਦ ਆਉਂਦਾ ਜੇ ਤੂੰ ਹੁਣ ਜਿਉਣਾ ਸ਼ੁਰੂ ਕਰਤਾ। ਨਾ ਫਿਰ ਤੈਨੂੰ ਕੋਈ ਦੁੱਖ ਲੱਗੂਗਾ ਤੇ ਨਾ ਹੀ ਤੈਨੂੰ ਕੋਈ ਸੁੱਖ ਲੱਗੂਗਾ। ਫਿਰ ਜੋ ਲੱਗੂਗਾ ਉਹ ਹੋਊਗਾ ਸਿਰਫ ਆਨੰਦ, ਆਨੰਦ ਤੇ ਪਰਮਾਨੰਦ।